ਗੁਰੂਨਗਰੀ ਅੰਮ੍ਰਿਤਸਰ ਦੇ ਵਿੱਚ ਕਰੀਬ ਵੀਹ, ਪੱਚੀ, ਤੀਹ cases daily stray dog bites ਤੇ ਆ ਰਹੇ ਆ। ਕਿ ਪੂਰੇ ਪੰਜਾਬ ਦੇ ਵਿੱਚ ਕੁੱਤੇ ਤਕਰੀਬਨ ਤਿੰਨ ਲੱਖ ਦੇ ਕਰੀਬ ਨੇ ਔਰ ਗੁਰੂਨਗਰੀ ਅੰਮ੍ਰਿਤਸਰ ਦੇ ਵਿੱਚ ਪੰਤਾਲੀ ਤੋਂ ਪੰਜਾਹ ਹਜ਼ਾਰ ਅਵਾਰਾ ਕੁੱਤੇ ਨੇ, ਜਿਹਦੇ ਵਿੱਚ ਹਰ ਸਾਲ ਪਚਵੰਜਾ ਹਜ਼ਾਰ ਕੈਜੂਅਲਟੀ ਸਾਨੂੰ ਦੇਖਣ ਨੂੰ ਮਿਲਦੀਆਂ ਔਰ ਕੋਈ ਰੈਸਕਿਊ ਟੀਮ ਗੁਰੂਨਗਰੀ ਅੰਮ੍ਰਿਤਸਰ ਦੇ ਵਿੱਚ ਨਹੀਂ ਹੈਗੀ। ਕਿੱਦਾਂ ਇਹਨਾਂ ਦੀ ਸਟਰਲਾਈਜੇਸ਼ਨ ਕਰਨੀ ਆ, ਕਿੱਦਾਂ ਇਹਨਾਂ ਨੂੰ ਕੈਸਟ੍ਰੇਸ਼ਨ ਕਰਨਾ ਆ, ਕਿੱਦਾਂ ਇਹਨਾਂ ਦੀ ਨਸਬੰਦੀ ਕਰਨੀ ਆ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਟੋਟਲੀ ਗੁਰੂਨਗਰੀ ਅੰਮ੍ਰਿਤਸਰ ਦਾ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਔਰ ਸਰਕਾਰਾਂ ਟੋਟਲੀ ਵਿਫਲਤਾ ਵੱਲ ਜਾ ਰਹੀ ਹੈ। ਮਹੀਨੇ ਦੀ ਸ਼ੁਰੂਆਤ ਦੇ ਵਿੱਚ ਗੁਰਦਾਸਪੁਰ ਏਰੀਆ ਦੇ ਵਿੱਚ ਇੱਕ ਮਹਿਲਾ ਘਰੋਂ ਆਪਣੇ ਸੈਰ ਕਰਨ ਜਾਂਦੀ ਆ ਤੇ ਉਹਨੂੰ ਕੁੱਤੇ ਪੈ ਜਾਂਦੇ ਆ ਤੇ ਉਹ ਨੋਚ ਨੋਚ ਕੇ ਉਹਦਾ ਸਰੀਰ ਹੀ ਖਾ ਜਾਂਦੇ ਆ, ਉਹਦੀ ਮੌਤ ਹੋ ਜਾਂਦੀ ਆ।
ਜੁੜੇ ਹੋ seven C T V Australia ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਗੁਰੂਨਗਰੀ ਅੰਮ੍ਰਿਤਸਰ, ਜਿਹਨੂੰ ਕਿ ਸਮਾਰਟ ਸਿਟੀ ਦੀ ਤਰਜ਼ ਦੇ ਉੱਪਰ ਬਣਾਉਣ ਦੀ ਗੱਲ ਕੀਤੀ ਜਾਂਦੀ ਹੈ, ਇੱਕ ਅਹੁਦਾ ਦੇਣ ਦੀ ਗੱਲ ਕੀਤੀ ਜਾਂਦੀ ਹੈ, ਲੇਕਿਨ ਗੁਰੂਨਗਰੀ ਅੰਮ੍ਰਿਤਸਰ ਦੇ ਵਿੱਚ ਅਵਾਰਾ ਕੁੱਤਿਆਂ ਦੀ ਸਮੱਸਿਆ ਦੇ ਨਾਲ ਲੋਕ ਜਿਹੜੇ ਨੇ, ਸ਼ਹਿਰ ਵਾਸੀ ਜਿਹੜੇ ਨੇ, ਨਿੱਤ ਜੂਝ ਰਹੇ ਨੇ। ਆਖਰ ਕਿੰਨੀ ਕੁ ਸਮੱਸਿਆ ਹੈ, ਆਖਰ ਪ੍ਰਸ਼ਾਸਨ ਦਾ ਇਸ ਵੱਲ ਧਿਆਨ ਕਿਉਂ ਨਹੀਂ ਜਾਂਦਾ ਤੇ ਕੀ ਕਦਮ ਜਿਹੜੇ ਉਹਨਾਂ ਨੂੰ ਚੁੱਕਣ ਦੀ ਲੋੜ ਹੈ? ਇਸ ਮੁਤੱਲਕ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਇੰਜੀਨੀਅਰ ਪਵਨ ਸ਼ਰਮਾ, ਜੋ ਕਿ ਸਮਾਜ ਸੇਵੀ ਨੇ, ਸੋਸ਼ਲ ਐਕਟਿਵਿਸਟ ਨੇ। ਉਹਨਾਂ ਅੱਜ ਕੁਝ ਡਾਟੇ ਲੈ ਕੇ ਤੇ ਸਾਡੇ ਨਾਲ ਰੂਬਰੂ ਹੋਏ ਨੇ, ਗੱਲਬਾਤ ਜ਼ਰੂਰ ਕਰਾਂਗੇ। ਪਵਨ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਜੀ seven C T V Australia ਤੇ।
ਧੰਨਵਾਦ ਰਜੇਸ਼ ਜੀ।
ਸੋ ਪਵਨ ਜੀ, ਗੱਲ ਕਰੀਏ ਇੱਕ ਵੱਡੀ ਸਮੱਸਿਆ, ਚਾਹੇ ਗੁਰੂ ਨਗਰੀ ਅੰਮ੍ਰਿਤਸਰ ਨੂੰ ਪ੍ਰਸ਼ਾਸਨ ਵੱਲੋਂ, ਰਾਜਨੇਤਾਵਾਂ ਵੱਲੋਂ ਗੁਰੂ ਨਗਰੀ ਨੂੰ ਸਮਾਰਟ ਸਿਟੀ ਦੀ ਤਰਜ਼ ਤੇ ਬਣਾਉਣ ਦੀ ਗੱਲ ਕੀਤੀ ਜਾਂਦੀ ਹੈ, ਇੱਕ ਬਾਰ-ਬਾਰ ਗੱਲ ਸਾਹਮਣੇ ਆਉਂਦੀ ਹੈ, ਲੇਕਿਨ ਜਿੰਨੇ ਚਿਰ ਅਵਾਰਾ ਕੁੱਤੇ ਜਿਹੜੇ ਹੈਗੇ ਨੇ, ਕਿੰਨੀ ਕੁ ਸ਼ੋਭਾ ਜਿਹੜੀ ਆ ਗੁਰੂ ਨਗਰੀ ਅੰਮ੍ਰਿਤਸਰ ਦੀ ਖਰਾਬ ਕਰਦੇ ਨੇ, ਲੋਕਾਂ ਨੂੰ ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ?
ਦੇਖੋ ਰਾਜੇਸ਼ ਜੀ, ਤੁਸੀਂ ਬੜਾ ਇੰਪੋਰਟੈਂਟ ਵਿਸ਼ਾ ਲੈ ਕੇ ਦਰਸ਼ਕਾਂ ਦੇ ਸਨਮੁਖ ਹੋਏ ਹੋ। ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚ ਬੜਾ ਵੱਡਾ ਸਟ੍ਰੇ ਡੌਗ ਮੀਨਸ, ਇੱਕ ਇੱਦਾਂ ਦਾ ਖਤਰਾ, ਇੱਕ ਇੱਦਾਂ ਦਾ ਆਤੰਕ ਪੈਦਾ ਹੋ ਗਿਆ ਜਿਹਦੇ ਵਿੱਚ ਬਹੁਤ ਹੀ ਖੁੰਖਾਰ ਆਦਮਖੋਰ ਕੁੱਤਿਆਂ ਦਾ ਝੁੰਡ ਆਏ ਦਿਨ ਹੀ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਘਰੇਲੂ ਮਹਿਲਾਵਾਂ ਨੂੰ ਔਰ ਸਿਹਤੋਂ ਕਮਜ਼ੋਰ ਲੋਕਾਂ ਨੂੰ, ਦਿਵਿਆਂਗ ਨੂੰ, ਹੈਂਡੀਕੈਪਸ ਨੂੰ ਨੋਚ-ਨੋਚ ਕੇ ਖਾ ਰਿਹਾ ਆ, ਲੋਕਾਂ ਨੂੰ ਚੋਟਲ ਕਰ ਰਿਹਾ, ਲੋਕਾਂ ਨੂੰ ਵੱਡੀਆਂ ਇੰਜਰੀਜ਼ ਪੂਰੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਮਿਲ ਰਹੀਆਂ। ਔਰ ਪੂਰੇ ਪੰਜਾਬ 'ਚ ਜਿੱਥੇ ਛੇ ਸੌ ਦੇ ਕਰੀਬ ਡੇਲੀ ਕੇਸਿਸ ਆ ਰਹੇ ਆ, ਉੱਥੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਕਰੀਬ ਵੀਹ, ਪੱਚੀ, ਤੀਹ cases daily stray dog bites 'ਤੇ ਆ ਰਹੇ ਆ ਔਰ ਬੜੀ ਹੀ ਇੱਕ ਹੋਰੀਫਾਈਂਗ ਪਿਕਚਰ ਹੈਗੀ ਆ। ਜਿਹੜਾ ਹੈਲਥ ਡਿਪਾਰਟਮੈਂਟ ਸਟੈਟਸ ਇੰਡੀਕੇਟ ਕਰਦੇ ਆ ਡੇਟਾ, ਉਹਨਾਂ ਦੇ ਮੁਤਾਬਕ ਦੋ ਲੱਖ ਪਰ ਈਅਰ ਡੌਗ ਸਟ੍ਰੇ ਡੌਗ ਬਾਈਟਸ ਲੋਕਾਂ ਨੂੰ ਮਿਲਦੀਆਂ, ਕੈਜੂਅਲਟੀਆਂ ਹੁੰਦੀਆਂ ਨੇ। ਔਰ ਵੀਹਵੀਂ ਲਾਈਵ ਸਟਾਕ ਸੈਂਸਸ ਦੋ ਹਜ਼ਾਰ ਉੱਨੀ ਦੇ ਵਿੱਚ ਕੀਤੀ ਗਈ ਸੀ, ਜਿਹਦੇ 'ਚ ਕਿਹਾ ਗਿਆ ਸੀ ਕਿ ਪੂਰੇ ਪੰਜਾਬ ਦੇ ਵਿੱਚ ਕੁੱਤੇ ਤਕਰੀਬਨ ਤਿੰਨ ਲੱਖ ਦੇ ਕਰੀਬ ਨੇ ਔਰ ਗੁਰੂਨਗਰੀ ਅੰਮ੍ਰਿਤਸਰ ਦੇ ਵਿੱਚ ਪੰਤਾਲੀ ਤੋਂ ਪੰਜਾਹ ਹਜ਼ਾਰ ਅਵਾਰਾ ਕੁੱਤੇ ਨੇ, ਜਿਹਦੇ ਵਿੱਚ ਹਰ ਸਾਲ ਪਚਵੰਜਾ ਹਜ਼ਾਰ ਕੈਜੂਅਲਟੀ ਸਾਨੂੰ ਦੇਖਣ ਨੂੰ ਮਿਲਦੀਆਂ ਔਰ ਕੋਈ ਰੈਸਕਿਊ ਟੀਮ ਗੁਰੂਨਗਰੀ ਅੰਮ੍ਰਿਤਸਰ ਦੇ ਵਿੱਚ ਨਹੀਂ ਹੈਗੀ। ਕੋਈ ਹੈਲਪਲਾਈਨ ਨੰਬਰ ਇੱਥੇ ਜਾਰੀ ਨਹੀਂ ਕੀਤਾ ਗਿਆ, ਕੋਈ ਕੰਕਰੀਟ ਸਰਵੇ ਇੱਦਾਂ ਦਾ ਨਹੀਂ ਕੀਤਾ ਗਿਆ ਜਿੱਥੋਂ ਸਮਝ ਆਵੇ ਕਿ ਇਹਨਾਂ ਅਵਾਰਾ ਕੁੱਤਿਆਂ ਉੱਤੇ ਕਿੱਦਾਂ ਰੋਕਥਾਮ ਲਾਉਣੀ ਆ, ਕਿੱਦਾਂ ਇਹਨਾਂ ਦੀ ਸਟਰਲਾਈਜੇਸ਼ਨ ਕਰਨੀ ਆ, ਕਿੱਦਾਂ ਇਹਨਾਂ ਨੂੰ ਕੈਸਟ੍ਰੇਸ਼ਨ ਕਰਨਾ ਆ, ਕਿੱਦਾਂ ਇਹਨਾਂ ਦੀ ਨਸਬੰਦੀ ਕਰਨੀ ਆ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਟੋਟਲੀ ਗੁਰੂਨਗਰੀ ਅੰਮ੍ਰਿਤਸਰ ਦਾ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਔਰ ਸਰਕਾਰਾਂ ਟੋਟਲੀ ਵਿਫਲਤਾ ਵੱਲ ਜਾ ਰਹੀਆਂ।
ਸੋ ਗੱਲ ਕਰੀਏ ਹੁਣ ਤੱਕ ਕਿਹੜੇ ਕਿਹੜੇ ਮਾਮਲੇ ਜਿਹੜੇ ਅੰਮ੍ਰਿਤਸਰ ਦੇ ਵਿੱਚੋਂ ਸਾਹਮਣੇ ਆਏ ਨੇ, ਕਿੰਨੇ ਕੁ ਲੋਕ ਜਿਹੜੇ ਨੇ ਇਸ ਦਾ ਸ਼ਿਕਾਰ ਹੁੰਦੇ ਨੇ, ਅਵਾਰਾ ਕਰਤਿਆਂ ਕੁੱਤਿਆਂ ਵੱਲੋਂ ਕਿੰਨਿਆਂ ਲੋਕਾਂ 'ਤੇ ਹਮਲਾ ਹੋ ਚੁੱਕਿਆ ਤੇ ਕਿੰਨੇ ਦੁਰਘਟਨਾਗ੍ਰਸਤ ਹੋ ਜਾਂਦੇ ਨੇ? ਕਿਉਂਕਿ ਕਈ ਵਾਰੀ ਵੇਖਿਆ ਹੁੰਦਾ ਵੀ ਕੋਈ ਟੂ ਵੀਲਰ 'ਤੇ ਨੌਜਵਾਨ ਜਾ ਰਿਹਾ, ਕੋਈ ਮਹਿਲਾ ਜਾ ਰਹੀ ਹੈ ਤੇ ਕੁੱਤੇ ਉਹਦੇ ਮਗਰ ਦੌੜਦੇ ਨੇ ਤੇ ਘਬਰਾਹਟ ਦੇ ਵਿੱਚ ਉਹ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ, ਕਈਆਂ ਦੀ ਮੌਤ ਵੀ ਹੋ ਜਾਂਦੀ ਹੈ ਤੇ ਕਈ ਪੂਰੀ ਤਰ੍ਹਾਂ ਨਾਲ ਜ਼ਖਮੀ ਹੁੰਦੇ ਨੇ। ਹੁਣ ਤੱਕ ਕਿੰਨਾ ਕੁ ਡਾਟਾ, ਕਿੰਨੀ ਕੁ ਜਿਹੜੀ ਇਹਦੀ ਗਿਣਤੀ ਹੈ ਸਾਹਮਣੇ ਆਉਂਦੀ ਹੈ, ਰੋਜ਼ਾਨਾ ਕਿੰਨੇ ਕੁ ਲੋਕ ਇਸ ਨਾਲ ਹਲਾਕ ਹੁੰਦੇ ਨੇ?
ਦੇਖੋ, ਪੂਰੇ ਭਾਰਤ ਦੇ ਦੇਸ਼ ਦੇ ਵਿੱਚ ਐਸਟੀਮੇਟਡ ਸਟ੍ਰੇ ਡੌਗ ਦੀ ਤਾਦਾਦ ਦੱਸੀ ਜਾ ਰਹੀ ਹੈ ਕਿ ਉਹ ਛੇ ਕਰੋੜ ਦੇ ਕਰੀਬ ਹੈਗੀ ਆ ਔਰ ਐਸਟੀਮੇਟਡ ਇਹ ਵੀ ਲਗਾਇਆ ਜਾਂਦਾ ਕਿ ਹਰ ਸਾਲ ਪੂਰੇ ਭਾਰਤ ਦੇਸ਼ ਦੇ ਵਿੱਚ ਇੱਕ ਪੁਆਇੰਟ ਛੇ ਕਰੋੜ ਕੈਜੂਅਲਟੀਜ਼ ਆਉਂਦੀਆਂ, ਇੰਜਰੀਜ਼ ਆਉਂਦੀਆਂ। ਉਹ ਇਹ ਉਹ ਇੰਜਰੀਜ਼ ਆ ਜਿਹੜੀਆਂ ਰਿਕਾਰਡ ਹੋ ਜਾਂਦੀਆਂ, ਅਫੀਸ਼ੀਅਲੀ ਹੈਗੀਆਂ, ਜਿਹੜੇ ਲੋਕ ਗਵਰਨਮੈਂਟ ਹੌਸਪੀਟਲਸ ਨੂੰ ਰਿਪੋਰਟ ਕਰ ਦਿੰਦੇ ਆ, ਉੱਥੇ ਉਹਨਾਂ ਦਾ ਇਲਾਜ ਹੁੰਦਾ। ਉਹ ਕੰਕਰੀਟ ਡੇਟਾ ਅਜੇ ਵੀ ਹੈ ਨਹੀਂ ਸਿਗਨੀਫੀਕੈਂਟਲੀ। ਜਿਹੜਾ ਲੋਕ ਪ੍ਰਾਈਵੇਟਲੀ ਇਲਾਜ ਕਰਾ ਲੈਂਦੇ ਆ, ਟਰੀਟਮੈਂਟ ਕਰਾ ਲੈਂਦੇ ਆ, ਪ੍ਰਾਈਵੇਟ ਕਲੀਨਿਕਸ 'ਤੇ ਚਲੇ ਜਾਂਦੇ ਆ, ਉਹ ਡੇਟਾ ਅਜੇ ਵੀ ਗਵਰਨਮੈਂਟ ਕੋਲ ਓਨਾ ਕੰਕਰੀਟ ਨਹੀਂ ਹੈਗਾ। ਉਹਦਾ ਮਤਲਬ ਆ ਕਿ ਜਿਹੜਾ ਅਫੀਸ਼ੀਅਲ ਡੇਟਾ ਜੇ ਕਰੋੜਾਂ ਦੀ ਤਾਦਾਦ ਦੇ ਵਿੱਚ ਆ ਪੂਰੇ ਦੇਸ਼ ਦੇ ਵਿੱਚ, ਤੇ ਅਨਅਫੀਸ਼ੀਅਲ ਉਹਦੇ ਨਾਲ ਟਵਾਈਸ ਔਰ ਥਰਾਈਸ ਹੋਊਗਾ, ਕਈ ਗੁਣਾ ਜ਼ਿਆਦਾ ਹੋਊਗਾ। ਤੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਮੈਂ ਅੱਗੇ ਹੀ ਅਰਜ਼ ਕੀਤਾ, ਪੱਚੀ ਤੀਹ ਕੇਸਿਸ ਤਾਂ ਡੇਲੀ ਆ ਜਾਂਦੇ ਆ ਔਰ ਸਾਲ ਸ਼ੁਰੂ ਹੁੰਦੇ ਚੌਵੀ ਮੌਤਾਂ ਤਾਂ ਇੱਦਾਂ ਦੀਆਂ ਹੋ ਗਈਆਂ ਜਿਹੜੀਆਂ ਕੁੱਤਿਆਂ ਨੇ ਇਨਸਾਨੀ ਜੀਵਨ ਨੋਚ-ਨੋਚ ਕੇ ਖਤਮ ਕਰ ਦਿੱਤਾ। ਪਿਛਲੇ ਦਿਨੀ ਇਸੇ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਗੁਰਦਾਸਪੁਰ ਏਰੀਆ ਦੇ ਵਿੱਚ ਇੱਕ ਮਹਿਲਾ ਘਰੋਂ ਆਪਣੇ ਸੈਰ ਕਰਨ ਜਾਂਦੀ ਆ ਤੇ ਉਹਨੂੰ ਕੁੱਤੇ ਪੈ ਜਾਂਦੇ ਆ ਤੇ ਉਹ ਨੋਚ-ਨੋਚ ਕੇ ਉਹਦਾ ਸਰੀਰ ਹੀ ਖਾ ਜਾਂਦੇ ਆ, ਉਹਦੀ ਮੌਤ ਹੋ ਜਾਂਦੀ ਆ। ਔਰ ਦੇਸ਼ ਦੇ ਬੜੇ ਵੱਡੇ ਇੱਕ ਐਂਟਰਪ੍ਰੈਨਿਓਰ, ਜਿਨ੍ਹਾਂ ਦੀ ਚਾਹ ਦੀ ਕੰਪਨੀ, ਐਗਜ਼ੀਕਿਊਟਿਵ ਡਾਇਰੈਕਟਰ ਉਸ ਕੰਪਨੀ ਦੇ, ਮੈਂ ਨਾਮ ਵੀ ਲੈ ਦੇਣਾ, ਵਾਘ ਬੱਕਰੀ ਚਾਹ ਕੰਪਨੀ ਸੀਗੀ, ਉਹਨਾਂ ਦੇ ਐਗਜ਼ੀਕਿਊਟਿਵ ਡਾਇਰੈਕਟਰ ਨੂੰ, ਜਿਨ੍ਹਾਂ ਦਾ ਨਾਮ ਪਰਾਗ ਦੇਸਾਈ ਹੈ, ਉਹਨਾਂ ਨੂੰ ਕੁੱਤੇ ਪੈ ਜਾਂਦੇ ਨੇ, ਅਵਾਰਾ ਡੌਗ ਬਾਈਟਸ ਉਹਨਾਂ ਨੂੰ ਕਰਦੇ ਨੇ ਸਟ੍ਰੇ ਡੌਗਸ, ਤੇ ਉਹਨਾਂ ਨੂੰ ਇੰਜਰੀਜ਼ ਆਉਂਦੀਆਂ ਤੇ ਉਸ ਇੰਜਰੀਜ਼ ਨੂੰ ਸਕੰਮ ਕਰਦੇ ਹੋਏ, ਉਹਨਾਂ ਤੋਂ ਹਾਰਦੇ ਹੋਏ, ਉਸ ਤੋਂ ਬਾਅਦ ਉਹਨਾਂ ਨੂੰ ਬ੍ਰੇਨ ਹੈਮਰੇਜ ਹੋ ਜਾਂਦਾ, ਜਿਨ੍ਹਾਂ ਨਾਲ ਉਹਨਾਂ ਦੀ ਕੀਮਤੀ ਜੀਵਨ ਜਿਹੜਾ ਉਹ ਲੀਲਾ ਸਮਾਪਤ ਹੋ ਜਾਂਦੀ ਹੈ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਬੜੀਆਂ ਦਰਦਨਾਕ ਘਟਨਾਵਾਂ ਸਾਡੇ ਸਾਹਮਣੇ ਪੇਸ਼ ਆ ਰਹੀਆਂ ਸਮੇਂ-ਸਮੇਂ ਸਿਰ। ਤੁਸੀਂ ਅੱਜ ਰਾਜੇਸ਼ ਜੀ ਇੰਪੋਰਟੈਂਟਲੀ ਦੇਖਿਆ ਹੋਊਗਾ, ਅੰਮ੍ਰਿਤਸਰ ਗੁਰੂ ਨਗਰੀ ਦੇ ਸਰਕਾਰੀ ਸਿਵਲ ਹਸਪੀਟਲ ਦੇ ਵਿੱਚ ਕੁੱਤਿਆਂ ਦੀ ਭਰਮਾਰ ਆ। ਟੀਬੀ ਹਸਪੀਟਲ ਚਲੇ ਜਾਓ, ਉੱਥੇ ਤਾਂ ਮਰੀਜ਼ਾਂ ਦੇ ਨਾਲ ਕਈ ਕੁੱਤੇ ਬੈੱਡ ਦੇ ਉੱਤੇ ਬੈਠੇ ਹੁੰਦੇ ਆ। ਤੁਸੀਂ ਗੁਰੂ ਨਾਨਕ ਦੇਵ ਹਸਪੀਟਲ ਚਲੇ ਜਾਓ, ਉੱਥੇ ਬੈਠੇ ਹੁੰਦੇ ਆ। ਕਈ ਤਾਂ ਹਸਪੀਟਲਸ ਦੇ ਟਰੋਮਾ ਸੈਂਟਰ ਤੱਕ ਜਾਨਵਰ ਪਹੁੰਚ ਜਾਂਦੇ ਆ। ਔਰ ਰਾਜੇਸ਼ ਜੀ, ਇੰਪੋਰਟੈਂਟਲੀ ਅ, ਪੰਜਾਬ ਐਂਡ ਹਰਿਆਣਾ ਕੋਰਟ ਨੇ, ਆਨਰੇਬਲ ਕੋਰਟ ਨੇ ਇਹ ਵੀ ਇੱਕ ਡਾਇਰੈਕਸ਼ਨ ਆਰਡਰ ਜਾਰੀ ਕੀਤਾ ਸੀ, ਜਿਹਦੇ ਤਹਿਤ ਉਹਨਾਂ ਨੇ ਇਹ ਨਿਰਦੇਸ਼ ਦਿੱਤੇ ਕਿ ਜੇ ਕਿਸੇ ਵੀ ਵਿਅਕਤੀ ਨੂੰ ਇੱਕ ਕੁੱਤਾ ਕੱਟ ਲੈਂਦਾ, ਸਟ੍ਰੇ ਡੌਗ ਬਾਈਟ ਕਰਦਾ, ਇੱਕ ਦੰਦ ਲੱਗਦਾ ਹੈ ਤੇ ਉਹਨੂੰ ਮੁਆਵਜ਼ਾ ਦਸ ਹਜ਼ਾਰ ਰੁਪਇਆ ਘੱਟੋ ਘੱਟ ਦੇਣਾ ਹੋਊਗਾ, ਤੇ ਜੇ ਦੋ ਲੱਗਦੇ ਆ ਜਾਂ ਫਿਰ ਪੁਆਇੰਟ ਦੋ ਸੈਂਟੀਮੀਟਰ ਉਹਦਾ ਜ਼ਖਮ ਲੱਗਦਾ, ਉਹਨੂੰ ਵੱਡਾ ਵੂੰਡ ਲੱਗਦਾ, ਉੱਥੋਂ ਮਾਸ ਨਿਕਲ ਜਾਂਦਾ, ਤੇ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਦੇਣਾ ਹੁੰਦਾ। ਉਹ
ਅਜਿਹਾ ਕੋਈ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਕੋਈ ਇਹੋ ਜਿਹਾ ਕਲੇਮ ਮਿਲਿਆ ਹੋਵੇ, ਕੋਈ ਇਹੋ ਜਿਹੀ ਸ਼ਿਕਾਇਤ ਦਰਜ ਹੋਈ ਹੋਵੇ, ਕੋਈ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ, ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ, ਉਹਦੇ ਤੇ ਪ੍ਰਸ਼ਾਸਨ ਨੇ ਜਾਂ ਲੋਕਾਂ ਨੇ ਜਾਂ ਜਿਹੜੇ ਡੋਗ ਓਨਰ ਹੁੰਦੇ ਨੇ ਉਹਨਾਂ ਨੇ ਕੋਈ ਨਾ ਕੋਈ ਅ, ਪ੍ਰਤੀਕਿਰਿਆ ਸਾਹਮਣੇ ਆਈ ਹੋਵੇ ਵੀ ਅਜਿਹਾ ਮਾਮਲਾ ਕੋਈ ਸਾਹਮਣੇ ਆਇਆ, ਆਦੇਸ਼ਾਂ ਦਾ ਕੋਈ ਫਾਇਦਾ ਹੋਇਆ?
ਦੇਖੋ, ਇਹੋ ਹੀ ਬਸ ਇੰਪੋਰਟੈਂਟ ਗੱਲ ਹੈ, ਜ਼ਰੂਰੀ ਤੁਸੀਂ ਗੱਲ ਕਰ ਦਿੱਤੀ ਹੈ ਕਿ ਜਿੰਨੇ ਵੀ ਦਿਸ਼ਾ ਨਿਰਦੇਸ਼ ਹਾਈ ਕੋਰਟਸ ਵੱਲੋਂ ਆਰਡਰ ਦੇ ਰਾਹੀਂ ਜਾਰੀ ਕੀਤੇ ਗਏ ਆ, ਉਹਨਾਂ ਉੱਤੇ ਅਮਲ ਦਰਾਮਦ, ਇੰਪਲੀਮੈਂਟੇਸ਼ਨ ਔਨ ਗਰਾਊਂਡ ਕਿਤੇ ਵੀ ਨਹੀਂ ਹੋਈ। ਸੋ ਇਸ ਕਰਕੇ ਤੁਸੀਂ ਆਪ ਦੇਖ ਲਓ, ਹਾਈ ਕੋਰਟ ਨੇ ਤਾਂ ਇਹ ਵੀ ਕਿਹਾ ਸੀ ਕਿ ਇੱਕ ਕਮੇਟੀ ਬਣਾਓ ਜਿਹਦੇ ਵਿੱਚ ਡਿਪਟੀ ਕਮਿਸ਼ਨਰ ਹੋਊਗਾ, ਜ਼ਿਲ੍ਹੇ ਦਾ ਐਸਪੀ, ਡੀਐਸਪੀ ਟ੍ਰੈਫਿਕ ਹੋਣਗੇ, ਐਸਡੀਐਮ ਹੋਣਗੇ ਏਰੀਆ ਕੰਸਰਨਡ ਦੇ, ਡੀਟੀਓ, ਆਰਟੀਓ ਹੋਊਗਾ, ਰਿਪਰੈਜ਼ੈਂਟੇਟਿਵ ਆਫ ਸੀਐਮਓ ਹੋਊਗਾ, ਚੀਫ ਮੈਡੀਕਲ ਆਫੀਸਰ, ਇਹਨਾਂ ਦੀ ਟੀਮ ਬਣੂਗੀ, ਅ, ਪੁਲਿਸ ਡੀਡੀਆਰ ਕੱਟੂਗੀ, ਫਿਰ ਇੱਕ ਫਾਈਲ ਤਿਆਰ ਹੋਊਗੀ ਤੇ ਚਾਰ ਮਹੀਨੇ ਦੇ ਅੰਦਰ ਅੰਦਰ ਫਾਈਲ ਸਬਮਿਟ ਹੋਣ ਦੇ ਲੋਕਾਂ ਨੂੰ ਮੁਆਵਜ਼ਾ ਮਿਲੂਗਾ। ਇੱਥੇ ਮੁਆਵਜ਼ਾ ਤੇ ਕੀ ਮਿਲਣਾ, ਟੀਮਾਂ ਦਾ ਗਠਨ ਤੇ ਕੀ ਮਿਲਣਾ, ਔਨ ਗਰਾਊਂਡ ਕਿਤੇ ਵੀ ਕੋਈ time bound result oriented action, ਕੋਈ ਡੈਡਲਾਈਨ ਇੱਦਾਂ ਦੀ ਜਿਹੜੀ ਔਨ ਗਰਾਊਂਡ ਇਫੈਕਟਿਵ ਹੋਵੇ, ਕੋਈ ਵੀ ਮੈਜਰ ਐਡਮਿਨਿਸਟ੍ਰੇਸ਼ਨ ਵੱਲੋਂ, ਸਰਕਾਰਾਂ ਵੱਲੋਂ ਨਹੀਂ ਗਏ ਲਏ ਗਏ। ਉਸੇ ਤਹਿਤ ਹੀ ਅੱਜ ਤੱਕ, ਹੁਣ ਤੱਕ ਵੀ ਕੰਟੈਂਪਰੇਰੀ ਸਮੇਂ ਦੇ ਵਿੱਚ ਅੱਜ ਲੋਕਾਂ ਦਾ ਜੀਵਨ ਜਿੱਥੇ ਗੈਂਗਸਟਰਾਂ ਕੋਲ ਸੁਰੱਖਿਅਤ ਨਹੀਂ ਸੀ, ਜਿੱਥੇ ਪੰਜਾਬ ਦੇ ਲੋਕ ਡਰੱਗਸ ਦੇ ਵਿੱਚ ਗ੍ਰਸਤ ਸੀ, ਮੌਤਾਂ ਹੋ ਰਹੀਆਂ, ਉੱਥੇ ਉਹਨਾਂ ਤੋਂ ਕਿਤੇ ਵੱਡੀ ਤਾਦਾਦ ਦੇ ਵਿੱਚ ਜਿੱਥੇ ਰੋਡ ਐਕਸੀਡੈਂਟਸ ਨਾਲ ਮੌਤ ਹੁੰਦੀਆਂ, ਉੱਥੇ ਕਿਤੇ ਹੀ ਵੱਡੀ ਤਾਦਾਦ ਦੇ ਵਿੱਚ ਲੋਕਾਂ ਦੀ ਡੌਗ ਬਾਈਟਸ ਦੇ ਨਾਲ ਮੌਤਾਂ ਹੋ ਰਹੀਆਂ, ਛੋਟੇ ਛੋਟੇ ਮਾਸੂਮ ਬੱਚੇ ਜ਼ਖਮੀ ਹੋ ਰਹੇ ਆ, ਪਰਿਵਾਰ ਦੇ ਪਰਿਵਾਰ ਅ, ਖਰਾਬ ਹੁੰਦੇ ਜਾ ਰਹੇ ਆ, ਬਜ਼ੁਰਗਾਂ ਨੂੰ ਆਏ ਦਿਨ ਹੀ ਜਾਨਵਰ ਜਿਹੜੇ ਆ ਉਹ ਚੱਕ ਵੱਢ ਦਿੰਦੇ ਆ, ਉਹਨਾਂ ਨੂੰ ਇੰਜਰੀ ਕਰ ਦਿੰਦੇ ਆ, ਵੱਡੇ ਲੈਵਲ ਤੇ ਮੌਤਾਂ ਹੋ ਰਹੀਆਂ। ਐਡਮਿਨਿਸਟ੍ਰੇਸ਼ਨ ਦਾ ਕੰਪਲੀਟ ਫੇਲੀਅਰ ਹੈਗਾ। ਉਹਨਾਂ ਨੇ ਨਾ ਤੇ ਕੋਈ ਰੈਸਕਿਊ ਟੀਮ ਬਣਾਈ, ਨਾ ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ, ਕੋਈ ਸਰਵੇ ਤੱਕ ਨਹੀਂ ਕੀਤਾ। ਸਿੱਧਾ ਸਮਝ ਆਉਂਦਾ ਕਿ ਲਾਸਟ ਈਅਰ ਵੀ ਪੰਜਾਬ ਦੇ ਵਿੱਚ ਦੋ ਲੱਖ ਇੱਕ ਹਜ਼ਾਰ ਨੌ ਸੌ ਉਨੱਤੀ ਕੇਸਿਸ ਆਏ ਆ ਇੱਕ ਸਾਲ ਦੇ ਵਿੱਚ ਹੀ। ਇੱਥੋਂ ਇਹੀ ਸਮਝ ਲਓ ਕਿ ਅਨਅਫੀਸ਼ੀਅਲ ਡੇਟਾ ਇਹਦੇ ਨਾਲੋਂ ਦੋ, ਤਿੰਨ, ਚਾਰ ਗੁਣਾ ਕਿਤੇ ਜ਼ਿਆਦਾ ਹੋ ਸਕਦਾ। ਔਰ ਰੇਬੀਜ਼ ਦਾ ਇਲਾਜ ਪੰਜਾਬ ਦੇ ਵਿੱਚ, ਮੈਂ ਵੀ ਦਰਸ਼ਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਕਈ ਵਾਰ ਟੂਣੇ ਟੋਟਕੇ ਅਪਣਾਏ ਜਾਂਦੇ ਆ, ਕਈ ਵਾਰ ਝਾੜ ਫੂਕ ਜਾਂ ਕੋਈ ਹੋਰ ਤਰੀਕੇ ਅਪਣਾ ਕੇ ਵਹਿਮ ਭਰਮਾਂ ਦੇ ਵਿੱਚ ਪੈ ਕੇ ਲੋਕੀ ਆਪਣਾ ਇਲਾਜ ਕਰਨਾ ਚਾਹੁੰਦੇ ਆ। ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਮੈਡੀਕਲ ਹੈਲਪ ਜਲਦ ਤੋਂ ਜਲਦ ਲੈਣੀ ਚਾਹੀਦੀ ਹੈ। ਸਰਕਾਰਾਂ ਨੂੰ ਵੀ ਐਂਟੀ ਰੇਬੀਜ਼ ਇੰਜੈਕਸ਼ਨ ਜਿੱਥੇ ਜਾਨਵਰਾਂ ਨੂੰ ਵੀ ਲਾਉਣੇ ਚਾਹੀਦੇ ਆ, ਉੱਥੇ ਹਸਪਤਾਲਾਂ ਦੇ ਵਿੱਚ ਵੀ ਅੱਛੀ ਤਾਦਾਦ ਦੇ ਵਿੱਚ ਮੁਯੱਸਰ ਕਰਨੇ ਚਾਹੀਦੇ ਆ।
ਜੀ ਹਾਂ, ਆਪਣਾ ਗੱਲ ਕਰੀਏ ਪਵਨ ਜੀ, ਕੋਈ ਅਜਿਹਾ ਸਰਕਾਰ ਦਾ ਆਦੇਸ਼ ਹੋਵੇ, ਕੋਈ ਸਰਕਾਰ ਦੀ ਐਸੀ ਉਪਰਾਲਾ ਹੋਵੇ ਜਿਹਦੇ ਵਿੱਚ ਲੋਕਾਂ ਨੂੰ ਟੀਕੇ ਲਗਾਉਣ ਦੀ ਗੱਲ ਤੇ ਕੀਤੀ ਜਾਂਦੀ ਹੈ, ਜਦੋਂ ਡੋਗ ਬਾਈਟ ਕਰਦੇ ਸਿਵਲ ਹਸਪਤਾਲ 'ਚ ਜਾ ਕੇ ਟੀਕੇ ਲੱਗ ਜਾਂਦੇ, ਲੇਕਿਨ ਕੁੱਤਿਆਂ ਨੂੰ ਉਹ ਜਿਹੜਾ ਐਂਟੀ ਰੈਬੀਜ਼ ਦੇ ਕੋਈ ਲਵਾਉਣੇ ਹੋਣੇ, ਕੋਈ ਇੰਜੈਕਸ਼ਨ ਲੱਗਣੇ ਹੁੰਦੇ ਨੇ, ਕੋਈ ਨਸਬੰਦੀ ਕਰਨੀ ਹੁੰਦੀ ਹੈ, ਅਜਿਹੀ ਕੋਈ ਮੁਹਿੰਮ ਕੋਈ ਤੁਹਾਡੇ ਵੱਲੋਂ ਦੇਖੀ ਗਈ ਹੈ, ਸ਼ਹਿਰ ਦੇ ਵਿੱਚ ਚਲਾਈ ਗਈ ਹੋਵੇ? ਸਮਾਰਟ ਸਿਟੀ ਦਾ ਦਰਜਾ ਦੇਣਾ ਇੱਕ ਅਲੱਗ ਗੱਲ ਹੈ, ਲੇਕਿਨ ਅਜਿਹੀਆਂ ਸਮੱਸਿਆ ਨਾਲ ਜਿੰਨਾ ਲੋਕ ਦੋ ਚਾਰ ਹੁੰਦੇ ਨੇ ਰੂਟੀਨ ਦੇ ਵਿੱਚ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ, ਕੀ ਸਰਕਾਰਾਂ, ਕੀ ਪ੍ਰਸ਼ਾਸਨ ਦਾ ਧਿਆਨ ਉਸ ਵੱਲ ਜਾਂਦਾ ਹੈ?
ਦੇਖੋ, ਇਹ ਵੀ ਤੁਸੀਂ ਜ਼ਰੂਰੀ ਗੱਲ ਕਰ ਦਿੱਤੀ ਆ। ਅਜਿਹੀ ਕੋਈ ਵੀ ਔਨ ਗਰਾਊਂਡ ਸਿਚੁਏਸ਼ਨ ਸਾਨੂੰ ਦੇਖਣ ਨੂੰ ਨਹੀਂ ਮਿਲ ਰਹੀ। ਤਿੰਨ ਸੌ ਪੰਜਾਹ ਰੁਪਏ ਦਾ ਇੰਜੈਕਸ਼ਨ ਪ੍ਰਾਈਵੇਟ ਕਲੀਨਿਕਸ ਦੇ ਵਿੱਚ ਹੈਗਾ, ਗਵਰਨਮੈਂਟ ਦੇ ਵਿੱਚ ਤਾਂ ਇੰਜੈਕਸ਼ਨ ਵੀ ਕਈ ਵਾਰੀ ਲੋਕਾਂ ਨੂੰ ਨਹੀਂ ਮਿਲਦੇ। ਤਿੰਨ ਪੁਆਇੰਟ ਉੱਨੀ ਕਰੋੜ ਰੁਪਇਆ ਬਜਟ ਜਿਹੜਾ ਸਾਲਾਨਾ ਇੱਥੇ ਅੰਮ੍ਰਿਤਸਰ ਵਾਸਤੇ ਇਹਨਾਂ ਡੌਗਸ ਦੀ ਕੈਸਟ੍ਰੇਸ਼ਨ ਵਾਸਤੇ ਰੱਖਿਆ ਗਿਆ, ਇਹਨਾਂ ਡੌਗਸ ਨੂੰ ਨਸਬੰਦੀ ਕਰਨ ਲਈ, ਸਟਰਲਾਈਜ਼ ਕਰਨ ਲਈ ਰੱਖਿਆ ਗਿਆ, ਉਹ ਵੀ ਟੋਟਲ ਤਰੀਕੇ ਨਾਲ ਯੂਟਿਲਾਈਜ਼ ਨਹੀਂ ਹੋ ਰਿਹਾ। ਕੁਝ ਇੱਕ ਅਦਾਰਿਆਂ ਨੂੰ ਇਹਨਾਂ ਨੇ ਇਹ ਸਾਰਾ ਕੰਮ ਸੌਂਪਿਆ ਹੈਗਾ, ਪਰ ਉਹਨਾਂ ਦੀ ਸਪੀਡ ਬਹੁਤ ਘੱਟ ਆ। ਤੁਸੀਂ ਦੇਖੋ ਕਿ ਲਗਭਗ ਵੀਹ ਹਜ਼ਾਰ ਕੁੱਤੇ ਉਹਨਾਂ ਨੂੰ ਸਟਰਲਾਈਜ਼ ਕਰਨ ਵਾਸਤੇ, ਨਸਬੰਦੀ ਕਰਨ ਵਾਸਤੇ ਸਾਲ ਦਾ ਟੀਚਾ ਰੱਖਿਆ ਗਿਆ, ਪਰ ਅਜੇ ਤੱਕ ਮੈਨੂੰ ਲੱਗਦਾ ਦੋ ਚਾਰ ਪੰਜ ਹਜ਼ਾਰ ਤੋਂ ਵੱਧ ਇਹਨਾਂ ਨੇ ਟੀਚੇ ਨੂੰ ਹਾਸਲ ਵੀ ਨਹੀਂ ਕੀਤਾ ਹੋਣਾ। ਸੋ ਉਸੇ ਲੈਵਲ ਦੇ ਉੱਤੇ ਅਵਾਰਾ ਕੁੱਤਿਆਂ ਦੀ ਤਾਦਾਦ ਵੱਧਦੀ ਜਾ ਰਹੀ ਆ। ਗੁਰੂ ਨਗਰੀ ਅੰਮ੍ਰਿਤਸਰ, ਜਿੱਥੇ ਹੈਰੀਟੇਜ ਸਟਰੀਟ ਆ, ਜਿੱਥੇ ਲੱਖਾਂ ਦੀ ਤਾਦਾਦ 'ਚ ਲੋਕ ਆਪਣਾ ਸਿਰ ਝੁਕਾਉਂਦੇ ਆ, ਨਤਮਸਤਕ ਹੋਣ ਆਉਂਦੇ ਆ, ਗੁਰੂ ਨਗਰੀ ਆ, ਟੂਰਿਸਟ ਆਉਂਦਾ ਦੇਸ਼ਾਂ ਵਿਦੇਸ਼ਾਂ ਤੋਂ, ਉੱਥੇ ਹੀ ਲੋਕ ਵੱਡੇ ਲੈਵਲ 'ਤੇ ਇਹਨਾਂ ਅਵਾਰਾ ਜਾਨਵਰਾਂ ਤੋਂ, ਇਹਨਾਂ ਕੁੱਤਿਆਂ ਤੋਂ ਜ਼ਖਮੀ ਹੋ ਕੇ ਘਰਾਂ ਨੂੰ ਜਾ ਰਹੇ ਆ। ਔਰ ਰੇਬੀਜ਼ ਇੱਕ ਇਹੋ ਜਿਹੀ ਬਿਮਾਰੀ ਆ ਜਿਹੜੀ ਇਮੀਡੀਏਟ ਜੇ ਇਫੈਕਟ ਨਾ ਕਰੇ, ਪਤਾ ਨਹੀਂ ਦੋ ਤਿੰਨ ਸਾਲ ਜਾਂ ਪੰਜ ਜਾਂ ਦਸ ਸਾਲ ਬਾਅਦ ਕਿਸੇ ਨੂੰ ਇਫੈਕਟ ਕਰ ਜੇ, ਔਰ ਉਸ ਤੋਂ ਬਾਅਦ ਉਹਦੀ ਬੜੀ ਦਰਦਨਾਕ, ਦਇਨੀय ਔਰ ਬੜੀ ਭਿਆਨਕ ਤਰੀਕੇ ਦੇ ਨਾਲ ਮੌਤ ਹੁੰਦੀ ਆ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਰੋਕਥਾਮ ਕਰਨ ਲਈ ਸਰਕਾਰ ਨੂੰ ਜਲਦ ਤੋਂ ਜਲਦ ਕੋਈ ਨਾ ਕੋਈ ਉਪਰਾਲਾ ਸਖਤ ਕਰਨਾ ਚਾਹੀਦਾ।
ਸੋ ਅਪੀਲ ਨੂੰ ਕੀ ਕਰਨਾ ਚਾਹੋਗੇ? ਸਾਡੇ ਚੈਨਲ ਦੇ ਮਾਧਿਅਮ ਦੇ ਨਾਲ ਲੋਕਾਂ ਨੂੰ ਤੁਸੀਂ ਇਹ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਹੈ, ਅਪੀਲ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਕੀ ਕਰਨੀ ਚਾਹੋਗੇ?
ਦੇਖੋ, ਮੇਰੀ ਇਹੋ ਹੀ ਅਪੀਲ ਹੈ ਗਵਰਨਮੈਂਟ ਨੂੰ, ਐਡਮਿਨਿਸਟ੍ਰੇਸ਼ਨ ਨੂੰ ਕਿ ਜਲਦ ਤੋਂ ਜਲਦ time bound, result oriented action deadline ਕੋਈ ਤਿਆਰ ਕਰਨ ਕਿ ਜਿਹੜੇ ਵੀ ਹਾਈ ਕੋਰਟਸ ਨੇ ਡਾਇਰੈਕਸ਼ਨ ਦਿੱਤੀਆਂ, ਚਾਹੇ ਉਹ ਮੁਆਵਜ਼ੇ ਦੇ ਮਾਮਲੇ ਦੇ ਵਿੱਚ ਹੋਵੇ, ਚਾਹੇ ਐਂਟੀ ਰੇਬੀਜ਼ ਇੰਜੈਕਸ਼ਨ ਜਾਨਵਰਾਂ ਨੂੰ ਲਾਉਣ ਦੇ ਵਿੱਚ ਹੋਵੇ, ਕੈਸਟ੍ਰੇਸ਼ਨ ਕਰਨ ਦੇ ਵਿੱਚ ਹੋਵੇ, ਸਟਰਲਾਈਜੇਸ਼ਨ ਕਰਨ ਦੇ ਵਿੱਚ ਹੋਵੇ, ਨਸਬੰਦੀ ਕਰਨ ਦੇ ਵਿੱਚ ਹੋਵੇ, ਇਹ ਸਾਰੇ ਉਪਰਾਲੇ ਜਲਦ ਤੋਂ ਜਲਦ ਨਿਬੇੜ ਲਏ ਜਾਣ। ਜਿੱਥੇ ਗੈਂਗਵਾਰ ਦੇ ਵਿੱਚ ਮੌਤਾਂ ਹੁੰਦੀਆਂ, ਜਿੱਥੇ ਰੋਡ ਐਕਸੀਡੈਂਟਸ ਹੁੰਦੀਆਂ, ਜਿੱਥੇ ਨਸ਼ੇ ਦੇ ਵਿੱਚ ਹੁੰਦੀਆਂ, ਉਸ ਤੋਂ ਕਿਤੇ ਵੱਧ ਤਾਦਾਦ ਇੱਦਾਂ ਦੀਆਂ ਮੌਤਾਂ ਦੀ ਪੰਜਾਬ ਦੇ ਵਿੱਚ ਹੁੰਦੀ ਜਾ ਰਹੀ ਹੈ। ਸੋ ਇਹਨੂੰ ਪ੍ਰਾਇਓਰਟੀ ਬੇਸਿਸ ਦੇ ਉੱਤੇ ਸਾਰੇ ਹੀ ਹਾਈ ਕੋਰਟਸ ਦੇ ਆਰਡਰ ਨੂੰ ਔਨ ਗਰਾਊਂਡ ਇੰਪਲੀਮੈਂਟ ਕੀਤਾ ਜਾਵੇ, ਜਲਦ ਕਮੇਟੀ ਬਣੇ, ਲੋਕਾਂ ਨੂੰ ਮੁਆਵਜ਼ੇ ਮਿਲਣ ਔਰ ਜੋ ਬੈਸਟ ਐਫਰਟਸ ਨੇ ਈਕੋਸਿਸਟਮ ਨੂੰ ਬੈਲੈਂਸ ਰੱਖਣ ਦੇ, ਉਹ ਚੀਜ਼ਾਂ ਅਪਣਾ ਕੇ ਐਨੀਮਲ ਕਰੂਅਲਟੀ ਜੇ ਇਹਦੇ ਨਾਲ ਵੱਧਦੀ ਜਾ ਰਹੀ ਹੈ, ਲੋਕ ਫਿਰ ਆਪ ਮਾਰਨਾ ਸ਼ੁਰੂ ਕਰ ਦੇਣਗੇ। ਇਹਦੇ ਨਾਲੋਂ ਚੰਗਾ ਸਰਕਾਰ ਆਪਣੇ ਉਪਰਾਲੇ ਕਰਕੇ, ਬਿਹਤਰ ਮੈਥਡ ਡਿਵਾਈਸ ਕਰਕੇ ਇਹਨਾਂ ਦੀ ਰੋਕਥਾਮ ਜਲਦ ਤੋਂ ਜਲਦ ਕਰੇ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਮੌਜੂਦ ਸਨ ਇੰਜੀਨੀਅਰ ਪਵਨ ਸ਼ਰਮਾ, ਜੋ ਕਿ ਸੋਸ਼ਲ ਐਕਟਿਵਿਸਟ ਨੇ। ਉਹਨਾਂ ਨੇ ਦੱਸਿਆ ਵੀ ਕਿਤੇ ਨਾ ਕਿਤੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਅਵਾਰਾ ਕੁੱਤਿਆਂ ਦਾ ਜਿਹੜਾ ਆਤੰਕ ਵੱਧਦਾ ਜਾ ਰਿਹਾ, ਪ੍ਰਸ਼ਾਸਨ ਤੇ ਸਰਕਾਰ ਨੂੰ ਚਾਹੀਦਾ ਇਹ ਤੇ ਨਕੇਲ ਕਸੇ, ਤਾਂ ਹੀ ਜਿਹੜੇ ਲੋਕ ਨੇ ਸੁਰੱਖਿਅਤ ਰਹਿ ਸਕਦੇ ਨੇ। ਮੈਨੂੰ ਜਾਣੀ ਕਿ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ seven C T V Australia.